ਤੇ ਸਰਕਾਰੀ ਹਸਪਤਾਲ ਚੋਂ ਇਲਾਜ ਕਰਾਉਂਦਾ ਕੀ ਕਹਿੰਦੇ?
ਗਿਆ ਸਾਂ। ਪੰਜ ਦਿਨ ਲਾ ਕੇ ਉੱਥੋਂ ਛੁੱਟੀ ਦੇ ਦੀ ਘਰੇ ਆ ਗਿਆ।
ਅੱਛਾ, ਕਿ ਫ੍ਰੀ ਕੀਤਾ ਇਲਾਜ?
ਹੋਰ ਫਰੀ ਨਾ ਕਿਤੇ ਪੈਸੇ ਲੱਗੇ ਉੱਥੇ, ਜਿਹੜੀਆਂ ਆਮ ਦਵਾਈਆਂ ਜਿਹੜੀਆਂ ਸਟੋਰਾਂ ਸਟਾਰਾਂ ਚੋਂ ਲੱਗ- ਲੱਗੀਆਂ। ਸੀਜ਼ਨ ਪਿਆ ਰਿਹਾ ਫਰੀਦਕੋਟ, ਛੀਆਂ ਦਿਨਾਂ ਬਾਅਦ ਉੱਥੇ ਚੂਹੇ ਨੱਚੀ ਗਏ ਤੇ ਮੈਂ ਕਿਹਾ ਚਲੋ ਇੱਥੇ ਤਾਂ ਉਦੋਂ ਕੰਮ ਪੈਣਾ।
ਹਾਂ। ਹੂੰ। ਚੂਹੇ ਨੱਚਦੇ ਸੀ?
ਚੂਹੇ ਬਹੁਤ ਮੋਟੇ ਆ ਉੱਥੇ।
ਅੱਛਾ ਜੀ, ਹਸਪਤਾਲ ਦੇ ਵਿੱਚ।
ਹਾਂ, ਤੇ ਹੋਰ ਤੇ ਮੈਂ ਵੇਖਿਆ ਆਪ।
ਤੈਨੂੰ ਕਿਵੇਂ ਪਤਾ? ਅੱਛਾ ਜੀ।
ਹੋਰ ਤੇ ਮੇਰਾ ਮੁੰਡਾ ਸੱਦ ਲੈਣਾ ਜਿਹੜਾ ਮੇਰੇ ਵਿੱਚ ਨਾਲ ਮੈਨੂੰ ਧੂਈ ਫਿਰਦਾ ਸੀ, ਮੈਂ ਐਡੇ ਐਡੇ ਚੂਹੇ ਆ ਖਲੇਪੜਾ ਜਿਹੜੇ ਜਿਹੜੇ।
ਅੱਛਾ ਜੀ। ਸਾਡਾ ਅਦਾਰਾ ਹਮੇਸ਼ਾ ਜ਼ੀਰੋ ਗਰਾਊਂਡ ਲੈਵਲ ਤੋਂ ਰਿਪੋਰਟਿੰਗ ਕਰਦਾ ਤੇ ਗੱਲਬਾਤ ਕਰਾਂਗੇ ਆਮ ਲੋਕਾਂ ਦੇ ਨਾਲ ਤੇ ਆਮ ਲੋਕਾਂ ਦੇ ਮਨਾਂ ਦੇ ਵਿੱਚ ਕੀ ਚੱਲ ਰਿਹਾ। ਵੱਖੋ ਵੱਖ ਪਾਰਟੀਆਂ ਨੇ ਜਿਹੜੀਆਂ ਆਪਣੇ ਦਮਗਜੇ ਮਾਰ ਰਹੀਆਂ ਨੇ, ਪਰ ਇਹਨਾਂ ਲੋਕਾਂ ਦੇ ਮਨਾਂ ਦੇ ਵਿੱਚ ਅਸਲ ਦੇ ਵਿੱਚ ਕੀ ਹੈ, ਗੱਲ ਫਰੀਦਕੋਟ ਸੀਟ ਦੀ ਕਰਾਂਗੇ। ਲੋਕ ਸਾਡੇ ਨਾਲ ਮੌਜੂਦ ਨੇ। ਬਾਪੂ ਸਤਿ ਸ਼੍ਰੀ ਅਕਾਲ, ਕਿਵੇਂ ਠੀਕ ਹੋ?
ਸ੍ਰੀ ਅਕਾਲ ਜੀ।
ਚੱਲ ਰਿਹਾ ਮਨਾਂ ਦੇ ਵਿੱਚ ਕਿਵੇਂ ਦੀ ਲੱਗ ਰਹੀ ਹੈ ਰਾਜਨੀਤੀ?
ਰਾਜਨੀਤੀ ਬਾਰੇ ਕੁਝ ਨਹੀਂ ਕਹਿ ਸਕਦੇ ਜੀ ਤਾਂ ਜੀ।
ਕਿਵੇਂ, ਕੀ ਗੱਲ, ਨਾਰਾਜ਼ ਲੱਗਦੇ ਹੋ?
ਨਹੀਂ, ਨਾਰਾਜ਼ ਨਹੀਂ, ਵੈਸੇ ਵੀ ਕੋਈ ਭੇਤ ਹੀ ਨਹੀਂ, ਠੀਕ ਹੈ ਨਾ?
ਹੂੰ।
ਹਾਂ,
ਤੁਹਾਡੇ ਕੋਟਲੀ ਪਿੰਡ ਦੇ ਵਿੱਚ ਖੜੇ ਹਾਂ ਅਸੀਂ, ਤਾਂ ਕਿਹੜੇ ਕਿਹੜੇ ਲੀਡਰ ਇੱਥੇ ਪਹੁੰਚੇ ਆ? ਤੋਂ ਪਹਿਲਾਂ ਪਹੁੰਚ ਚੁੱਕੇ ਆ,
ਮੈਨੂੰ ਤਾਂ ਇੱਕ ਦਾ ਹੀ ਪਤਾ, ਹੋਰ ਨਹੀਂ ਪਤਾ ਜੀ।
ਕਿਹੜੇ ਦਾ ਪਤਾ ਜੀ?
ਆ ਆਇਆ ਸੀ ਜਿਹੜਾ ਹੰਸ ਰਾਜ ਹੰਸ।
ਹੰਸ। ਕਿਵੇਂ ਦਾ ਲੱਗਦਾ ਉਹਨਾਂ ਨੂੰ ਵੋਟਾਂ ਪੈ ਜਾਣਗੀਆਂ? ਭਾਜਪਾ ਵੱਲੋਂ ਹੰਸਰਾਜ ਹੰਸ ਖੜਾ ਹੋਇਆ।
ਮੁਸ਼ਕਿਲ ਹੀ ਲੱਗਦੀ ਹੈ ਜੀ।
ਤਾਂ ਗੱਲ ਕਿਸਾਨਾਂ ਦੀ ਕਰੀਏ ਆਪਾਂ, ਉਹਨਾਂ ਵੱਲੋਂ ਵਿਰੋਧ ਕੀਤਾ ਜਾਂਦਾ ਅਕਾਲੀ ਜੀ।
ਆ ਫਿਰ ਤਾਂ ਹੀ ਨਹੀਂ, ਮੁਸ਼ਕਿਲ ਹੀ ਲੱਗਦਾ ਹੈਗਾ। ਹੂੰ।
ਕਿਵੇਂ ਲੱਗਦਾ ਆਮ ਆਦਮੀ ਪਾਰਟੀ ਨੂੰ ਪੈ ਸਕਦੀਆਂ ਵੋਟਾਂ?
ਹਾਲੇ ਤੱਕ ਤਾਂ ਕਿਸੇ ਦਾ ਵੀ ਨਹੀਂ ਪੱਕਾ ਭੇਤ, ਠੀਕ ਹੈ ਨਾ?
ਹੂੰ।
ਸਭ ਚਾਲੂ ਹੀ ਹੈ
ਤੁਸੀਂ ਬੈਠਦੇ ਹੋ, ਖੁੰਡ ਚਰਚਾ ਹੁੰਦੀ ਹੈ, ਕਿਵੇਂ ਦਾ ਫਿਰ ਖੁੰਡ ਚਰਚਾ 'ਚ ਕੀ ਵਿਚਾਰ ਚੱਲ?
ਜੀ, ਬਸ ਇਹ ਇਹੀ ਸੁਣਦੇ ਆ ਵੀ ਹਾਲੇ ਕੋਈ ਨਹੀਂ ਕਹਿੰਦਾ ਵੀ ਅੱਜ ਹਰੇਕ ਹੀ ਜਿੱਤਦਾ ਹੀ ਹੈ ਜਿਹੜਾ ਕੋਈ ਆਪੋ ਆਪਣੀ ਪਾਰਟੀ ਵਾਲੇ।
ਹਰੇਕ ਹੀ ਜਿੱਤਦਾ, ਠੀਕ ਹੈ। ਅੱਛਾ।
ਬਾਕੀ ਇੱਧਰ ਸੁਣ ਲਓ।
ਹਾਂਜੀ ਬਾਪੂ ਸਤਿ ਸ਼੍ਰੀ ਅਕਾਲ, ਕਿਵੇਂ ਠੀਕ ਹੋ?
ਸਤਿ ਸ਼੍ਰੀ ਅਕਾਲ। ਠੀਕ ਹੈ।
ਕੀ ਬਣਾ ਰਹੇ ਹੋ?
ਬਣਾਉਣਾ ਅਸੀਂ ਬੈਠੇ ਆ ਬਸ।
ਬੈਠੇ ਵਿਹਲੇ।
ਕਿਵੇਂ ਹੈ ਫਿਰ ਰਾਜਨੀਤੀ ਕੀ ਕਹਿੰਦੀ ਆ?
ਰਾਜ ਮੈਂ ਤਾਂ ਅੱਜ ਹੀ ਆਇਆ, ਮੈਂ ਤਾਂ ਬਾਹਰ ਨਿਕਲੇ ਨਹੀਂ ਕਿਤੇ, ਮੇਰਾ ਤਾਂ ਗੋਡਾ ਦੁਖਦਾ।
ਕਿ ਅੱਜ ਆਏ ਹੋ ਤੁਸੀਂ, ਸੁੱਖ ਸਹੂਲਤਾਂ ਦੀ ਗੱਲ ਕਰੀਏ, ਸੁੱਖ ਸਹੂਲਤਾਂ ਕਿਵੇਂ ਮਿਲ ਰਹੀਆਂ ਤੁਹਾਨੂੰ?
ਬਹੁਤ ਮਾੜੀਆਂ ਮੋਟੀਆਂ ਜਿਹੀਆਂ ਮਿਲਦੀਆਂ ਜੇ ਕੋਈ।
ਆਮ ਆਦਮੀ ਪਾਰਟੀ ਨੇ ਕੋਈ ਚੰਗੇ ਕੰਮ ਕੀਤੇ?
ਨਹੀਂ ਕਰੇ ਨਹੀਂ ਕੋਈ ਨਹੀਂ ਚੰਗਾ ਕਰੇ,
ਉਹ ਤਾਂ ਕਹਿੰਦੇ ਵੋਟਾਂ ਸਾਨੂੰ ਉਹੀ ਮਿਲ ਜਾਣਗੀਆਂ, ਪਿੰਡਾਂ ਦੇ ਵਿੱਚ ਆਉਣ ਦੀ ਲੋੜ ਨਹੀਂ ਹੈਗੀ।
ਚੰਗਾ ਹੀ ਕਰੇ ਨਹੀਂ ਕੋਈ ਉਹਨੇ।
ਅਕਾਲੀ ਦਲ ਵਾਲੇ ਕਿਵੇਂ ਸੀ?
ਅਕਾਲੀ ਵਾਲੇ ਵਧੀਆ ਸੀਗੇ, ਅਕਾਲੀ ਵਾਲੇ ਵਧੀਆ ਸੀ,
ਹਾਂਜੀ, ਅਕਾਲੀ ਵਧੀਆ ਸੀ। ਉਹਨਾਂ ਨੇ ਕੀ ਚੰਗੇ ਕੰਮ ਕੀਤੇ ਸੀ
ਉਹ ਸਾਰੇ ਕੰਮ ਚੰਗੇ ਹੀ ਕਰੇ ਉਹਨਾਂ ਨੇ।
ਜੀ? ਤਾਂ ਨਸ਼ੇ ਦੀ ਗੱਲ ਕੀਤੀ ਜਾਵੇ, ਨਸ਼ਾ ਕਿਵੇਂ ਰੋਕਥਾਮ ਹੋਈ ਨਸ਼ੇ ਤੇ?
ਨਸ਼ੇ ਦੀ ਤਾਂ ਉਦੋਂ ਪਹਿਲਾਂ ਦੀ ਚੱਲੀ ਜਾਂਦੀ ਆ, ਇਹ ਹੁੰਦੀ ਵੀ ਨਹੀਂ, ਹੁੰਦੀ ਵੀ ਨਹੀਂ ਨਸ਼ੇ ਦੀ,
ਹੂੰ। ਕਿਉਂ ਨਹੀਂ ਹੁੰਦੀ ਬਾਪੂ, ਕੀ ਕਰਨਾ ਕਿਉਂ ਨਹੀਂ ਚਾਹੁੰਦੇ?
ਹੁੰਦੀ ਨਹੀਂ। ਇੱਕ ਸਰਕਾਰ ਨੇ ਕਰਨੇ ਬੰਦ, ਅਸੀਂ ਥੋੜ੍ਹਾ ਕਰਨੇ ਆ।
ਹੂੰ। ਸਰਕਾਰ ਜਦੋਂ ਸੱਤਾ ਦੇ ਵਿੱਚ ਆਉਣਾ ਹੁੰਦਾ ਉਦੋਂ ਤਾਂ ਕਹਿ ਦਿੰਦੀ ਆ, ਪਰ ਉਸ ਤੋਂ ਬਾਅਦ ਕਿਉਂ ਨਹੀਂ ਕੰਮ ਕਰਦੀ ਬਾਪੂ, ਕੀ ਗੱਲ ਹੋ ਜਾਂਦੀ ਹੈ?
ਉਹ ਭਾਈ ਇੰਨਾ ਨਹੀਂ ਸਾਨੂੰ ਪਤਾ ਕੀ ਗੱਲ ਹੋ ਜਾਂਦੀ ਇਹਨਾਂ ਦੀ, ਗੱਲ ਮਰਜ਼ੀ ਹੈ ਭਾਈ।
ਵੋਟਾਂ ਵੋਟਾਂ ਆ ਗਈਆਂ ਹੁਣ, ਤੁਹਾਨੂੰ ਪਤਾ ਇੱਕ ਜੂਨ ਨੂੰ ਪੈਣੀਆਂ ਨੇ।
ਹਾਂ, ਇੱਕ ਜਣ
ਕਿਵੇਂ ਲੱਗਦਾ ਆ, ਭਾਜਪਾ ਜਿੱਤ ਸਕਦੀ ਆ, ਅਕਾਲੀ ਦਲ ਜਿੱਤ ਸਕਦਾ, ਕਾਂਗਰਸ, ਆਮ ਆਦਮੀ ਪਾਰਟੀ?
ਇਹ ਚੀਜ਼ ਇਹ ਚੀਜ਼ ਦਾ ਨਹੀਂ ਕੋਈ ਪਤਾ।
ਹੂੰ। ਫਰੀਦਕੋਟ ਤੋਂ ਤੁਹਾਨੂੰ ਪਤਾ ਕਰਮਜੀਤ ਅਨਮੋਲ ਨੂੰ ਖੜਾ ਕਰ ਦਿੱਤਾ, ਕਲਾਕਾਰ ਆ।
ਕਰ
ਹੰਸਰਾਜ ਹੰਸ ਵੀ ਕਲਾਕਾਰ ਆ।
ਇਹਨੀ ਪੋਸਟ ਹੀ ਨਹੀਂ ਆਈ ਇਹਨਾਂ ਦੇ, ਨਹੀਂ ਤਾਂ ਲਾ- ਪਹਿਲਾਂ ਹੀ ਲਾ ਦਿੰਦੇ ਆ।
ਅੱਛਾ ਜੀ।
ਹਾਂ,
ਹੰਸਰਾਜ ਹੰਸ ਨੂੰ ਵੋਟਾਂ ਪੈ ਸਕਦੀਆਂ?
ਵੇਖੋ ਕੀ ਕਹਿ ਸਕਦੇ ਹਾਂ।
ਠੀਕ ਹੈ। ਕਰਮਜੀਤ ਅਨਮੋਲ ਸੀਐਮ ਭਗਵੰਤ ਮਾਨ ਦਾ ਦੋਸਤ ਆ, ਉਹਨਾਂ ਨੂੰ ਪੈ ਸਕਦੀਆਂ?
ਨਾ, ਇੱਕੋ ਕਿਸੇ ਨੂੰ ਨਹੀਂ ਪੈਂਦੀਆਂ, ਇਹ ਲੋਕਾਂ ਦਾ ਪਤਾ ਹੀ ਕੋਈ ਨਹੀਂ।
ਹੈ, ਪਤਾ ਹੀ ਕੋਈ ਨਹੀਂ। ਅੱਛਾ ਜੀ। ਲੋਕ ਕੰਮ ਕੰਮ ਨਹੀਂ ਦੇਖਦੇ ਵੀ ਇਹਨੇ ਕੀਤੇ ਆ।
ਕੰਮ ਦੇਖਦੇ ਉਹਨੂੰ ਪਾਉਂਦੇ, ਨਹੀਂ ਤਾਂ ਉਹਨਾਂ ਨੇ ਬਸ ਇਦਾਂ ਉਸੇ ਉਸੇ ਪਾਸੇ ਪਾਵਾਂਗੇ।
ਅੱਛਾ ਜੀ। ਕੰਮ ਤਾਂ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਬਹੁਤ ਕਰਤੇ ਅਸੀਂ।
ਆਹ ਕਰ ਲੈਣ ਉਹਨਾਂ ਨੇ ਕੀ ਕਰਤਾ?
ਹਾਂਜੀ, ਕਿਵੇਂ?
ਕੁਛ ਨਹੀਂ ਕਰਿਆ ਉਹਨਾਂ ਨੇ ਤਾਂ।
ਆਮ ਆਦਮੀ ਪਾਰਟੀ ਨੇ ਕੋਈ ਚੰਗੇ ਕੰਮ ਕੀਤੇ?
ਕੰਮ ਤਾਂ ਕਰੀ ਕਰੀ ਜਾਂਦੇ ਆ, ਕਿੰਨੇ ਹੁੰਦੇ ਆ, ਕੋਈ ਹਰੇਕ ਲੀਡਰ ਹੀ ਕਰਦਾ ਕਦੋਂ ਬਣ ਜਾਂਦਾ।
ਕੋਈ ਚੰਗਾ ਕੀ ਕੀ ਚੰਗਾ ਹੋਇਆ ਜੀ?
ਚੰਗਾ ਮਾੜਾ ਚ ਹੋ ਹੀ ਜਾਂਦਾ ਕਿਹੜਾ।
ਕੋਈ ਚੰਗਾ ਕੰਮ?
ਚੰਗਾ ਹੋਇਆ ਹੀ ਨਹੀਂ, ਆਖੇ ਦੱਸੇ ਕੀ ਹੋਇਆ ਨਹੀਂ ਚੰਗਾ, ਚੰਗਾ ਹੋਇਆ ਨਹੀਂ, ਦੱਸੇ ਕੀ ਉਹ।
ਹਾਂਜੀ, ਕਿਵੇਂ? ਅੱਛਾ ਜੀ। ਕਿਵੇਂ ਝਾੜੂ ਵਾਲਿਆਂ ਦਾ ਬੰਦਾ ਹੈ ਫਿਰ?
ਹਾਂ, ਵੇਖੋ ਹੁਣ ਇਹ ਤਾਂ ਕਹਿ ਨਹੀਂ ਸਕਦੇ ਕੋਈ ਨਹੀਂ, ਉਹ ਤਾਂ ਇਹਦਾ ਮਾਣਾ ਨਾ।
ਹੈ ਹੈ ਕਿਵੇਂ ਬਾਪੂ, ਝਾੜੂ ਨੂੰ ਪਹਿਲਾਂ ਵੋਟ ਪਾਈ ਹੈ?
ਨਾ ਨਾ, ਝਾੜੂ ਨੂੰ ਤਾਂ ਨਹੀਂ ਪਾਈ।
ਅੱਛਾ, ਪਾਈ ਨਹੀਂ, ਤਾਂ ਹੀ ਉਹਨਾਂ ਦਾ ਚੰਗਾ ਕੰਮ ਨਹੀਂ ਦੱਸਦਾ ਹਨਾ ਤੂੰ।
ਨਾ। ਤੇ ਚੰਗਾ ਮਾੜਾ ਮੈਨੂੰ ਕੀ- ਮੈਂ ਕੀ ਮੈਨੂੰ ਕੀ ਪਤਾ ਕੀ ਸਰਕਾਰ ਯਾਰ, ਕੋਈ ਨਹੀਂ, ਹਰੇਕ ਹੀ ਮਾੜੀ ਹੈ।
ਨਹੀਂ। ਅੱਛਾ ਜੀ।
ਚੰਗੀ ਚੰਗੀ ਸਰਕਾਰ ਕਾਈ ਨਹੀਂ।
ਨਾਲੇ ਬਣਾ ਦਿੰਨੇ ਆ ਵੋਟਾਂ ਪਾ ਕੇ,
ਹੁਣ ਤਾਂ ਸੁਧਾਰਾਂ ਦਾ।
ਨਾਲੇ ਵੋਟਾਂ ਪਾ ਕੇ ਬਣਾ ਦਿੰਨੇ ਆ ਜੀ।
ਨਾ ਇੱਕ ਬਣਾਉਂਦਾ ਨਾਗਰ ਪਾਊ ਤਾਂ ਫੇਰ ਹੀ ਬਣੂ, ਜੇ ਨਾਗਰ ਬਣਾਊ ਤਾਂ ਫੇਰ ਹੀ ਬਣੂ, ਕੱਲਾ ਇੱਕ ਬੰਦਾ ਥੋੜਾ ਬਣਾ ਦੂਗਾ।
ਕਿਵੇਂ? ਅੱਛਾ ਜੀ। ਵੋਟ ਤਾਂ ਇੱਕ ਨਾਲ ਹੀ ਹਾਰ ਜਿੱਤ ਹੋ ਜਾਂਦੀ ਹੈ ਜੀ ਬਾਪੂ।
ਮੈਂ ਇੱਕ ਘਰ ਨਾਲ ਨਹੀਂ ਵੋਟ ਪੈਂਦੀ ਹੁੰਦੀ ਗੀ, ਨਗਰ ਨਾਲ ਹੀ ਪੈਂਦੀ ਹੈ।
ਅੱਛਾ ਜੀ, ਠੀਕ ਹੈ। ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਆ ਬਾਪੂ ਜੀ?
ਹਾਂ ਹਾਂ, ਬਿਜਲੀ ਦੇ ਤਾਂ ਆਉਂਦੇ ਆ।
ਚੰਗਾ ਕੰਮ ਕੀਤਾ ਭਗਵੰਤ ਮਾਨ ਨੇ?
ਚੰਗਾ ਹੀ ਹੈ ਕੋਈ ਬਿਜਲੀ ਦੇ ਬਿੱਲ।
ਬਹੁਤ ਆ ਬਿਜਲੀ ਦੇ ਬਿੱਲ ਮਾਫ ਹੋ ਗਏ।
ਇੱਕ ਬੇਅੰਤ ਸਿੰਘ ਦਾ ਮੁੰਡਾ ਖੜਾ ਉੱਠਿਆ ਹੋਇਆ।
ਹਾਂ ਹਾਂਜੀ ਬਾਪੂ, ਬਿਜਲੀ ਦੇ ਬਿੱਲ ਦੱਸ ਜ਼ੀਰੋ ਆ ਰਹੇ ਆ ਕਿ ਨਹੀਂ?
ਬਿਜਲੀ ਦੇ ਬਿੱਲ ਨਹੀਂ ਆਉਂਦਾ ਕਿਸੇ ਨੂੰ, ਜੇ ਹਿਸਾਬ ਨਾਲ ਚੱਲੂਗਾ ਤਾਂ।
ਨਹੀਂ, ਠੀਕ ਹੈ।
ਚਾਰ ਸੌ ਯੂਨਿਟ ਪਹਿਲਾਂ ਮਾਫ ਕੀਤੀ ਕਾਂਗਰਸ ਨੇ ਤੇ ਹੁਣ ਦੋ ਸੌ ਇਹਨਾਂ ਨੇ ਕਰਤੀ, ਛੇ ਸੌ ਹੋ ਗਈ।
ਹਾਂ ਹਾਂ ਹੂੰ
ਛੇ ਸੌ ਯੂਨਿਟ ਗਰੀਬ ਤੋਂ ਮੱਚ ਨਹੀਂ ਸਕਦੀ ਕਿਸੇ ਹਿਸਾਬ ਨਾਲ।
ਅੱਛਾ ਜੀ।
ਹਾਂ, ਜੋ ਹੀਟਰ ਦੋ ਤਿੰਨ ਲਾ ਲੂਗਾ ਫਿਰ ਤਾਂ ਮੱਚੂਗੀ।
ਅ, ਕਿਵੇਂ ਠੀਕ ਕੀਤਾ ਇਹ ਕੰਮ? ਵਧੀਆ।
ਹਾਂ, ਕੋਈ ਬਿੱਲ ਨਹੀਂ ਆਏਗਾ। ਹਾਂ,
ਬੱਸਾਂ ਦਾ ਕਿਰਾਇਆ ਔਰਤਾਂ ਨੂੰ ਮਾਫ ਆ, ਉਹ ਠੀਕ ਹੈ ਕੰਮ?
ਉਹ ਚੰਨੀ ਨੇ ਕੀਤਾ, ਹਾਂ, ਉਹ ਵੀ ਸਹੀ ਕੀਤਾ ਉਹ ਬੁੜੀਆਂ ਦਾ, ਬੁੜੀਆਂ ਦਾ, ਹਾਂ, ਬਹੁਤ ਵਧੀਆ।
ਅੱਛਾ ਜੀ, ਬਹੁਤ ਵਧੀਆ ਕੰਮ ਆ ਉਹ। ਠੀਕ ਹੈ। ਹੋਰ ਕੋਈ ਚੰਗਾ ਕੰਮ ਦੱਸ ਸਕਦੇ ਆ ਜਿਹੜਾ ਕੀਤਾ ਹੋਵੇ?
ਹੋਰ ਬਾਦਲ ਨੇ ਵੀ ਚੰਗੇ ਕੀਤੇ ਹੈਗਾ, ਬਾਦਲ ਨੇ ਵੀ ਵਿੱਚ ਕੰਮ ਬਹੁਤ ਵਧੀਆ ਕੀਤੇ ਹੈ।
ਬਾਦਲ ਕੇ ਜਿੱਤਣਗੇ ਫਿਰ?
ਬਾਦਲ ਕੇ ਹੁਣ ਤਾਂ ਮੁਸ਼ਕਲ ਹੈ, ਹੁਣ ਨਹੀਂ ਕਹਿ ਸਕਦੇ।
ਅੱਛਾ ਜੀ,
ਬਾਦਲ ਨਾਲ ਸੀ ਜਦ ਜਿਹੜਾ ਕੁਛ ਸੀਗਾ ਸਾਰਾ, ਉਹਦੇ ਨਾਲ ਹੀ ਗਿਆ, ਉਹਦੇ ਨਾਲ।
ਉਹਦੇ ਨਾਲ ਹੀ ਗਿਆ। ਸੁਖਬੀਰ ਬਾਦਲ ਜਿਹੜਾ ਪੰਜਾਬ ਬਚਾਓ ਯਾਤਰਾ ਕੱਢੀ ਜਾਂਦਾ, ਨਹੀਂ ਗੱਲ ਬਣਨੀ?
ਨਹੀਂ ਗੱਲ ਬਣਨੀ, ਉਹ ਨਹੀਂ ਬਣਨੀ ਗੱਲ,
ਬਣਨੀ ਨਹੀਂ। ਕਰਮਜੀਤ ਅਨਮੋਲ ਜਿੱਤ ਜੂਗਾ ਆਮ ਆਦਮੀ ਪਾਰਟੀ ਦਾ?
ਨਹੀਂ ਕਹਿ ਨਹੀਂ ਸਕਦੇ ਕੋਈ ਹਜੇ, ਕੋਈ ਐਸਟੀਮੇਟ ਆਇਆ ਹੀ ਨਹੀਂ ਕੋਈ ਅਜੇ ਸਾਨੂੰ ਤਾਂ, ਨਾ ਤਾਂ ਤਰੀਕ ਨਹੀਂ ਬੰਨੀ ਹਜੇ, ਤਰੀਕ ਬੰਨ੍ਹਤੀ ਵੋਟਾਂ ਦੀ, ਇੱਕ ਜੂਨ ਨੂੰ ਪੈਣੀ ਆ।
ਇੱਕ ਇੱਕ ਜੂਨ, ਇੱਕ ਜੂਨ, ਇੱਕ ਜੂਨ, ਹਾਂ, ਇੱਕ ਜੂਨ ਨੂੰ ਵੋਟਾਂ ਪੈਣੀਆਂ ਨੇ। ਕਿਵੇਂ ਲੱਗਦਾ?
ਠੀਕ ਹੀ ਲੱਗਦਾ, ਬਸ ਵਧੀਆ ਹੀ ਆ।
ਹੰਸਰਾਜ ਹੰਸ ਆਇਆ ਸੀ ਤੁਹਾਡੇ ਪਿੰਡ,
ਆਇਆ ਆਇਆ ਸੀ, ਹਾਂ,
ਕੀ ਲੱਗਿਆ ਫਿਰ ਦੇਖ ਕੇ?
ਹੰਸਰਾਜ ਕੋਈ ਗੱਲ ਬਣੀ ਨਹੀਂ ਹੈਗੀ।
ਉਹਨਾਂ ਦੇ ਵਿਰੋਧ ਤਾਂ ਬਾਹਲੀ ਉਹਦੇ, ਵਿਰੋਧ ਤਾਂ ਬਾਹਲੀ ਉਹਦੇ, ਤਿੰਨਾਂ ਸਾਰੀਆਂ ਪਾਰਟੀਆਂ ਨਾਲ ਉਹ 'ਤੇ ਵਿਰੋਧ ਤਾਂ ਵੱਧ ਹੈ।
ਕਿਵੇਂ? ਅੱਛਾ ਜੀ,
ਹਾਂ,
ਮੁਸ਼ਕਲ ਆ।
ਕਾਹ ਤੋਂ ਉਹਦੇ ਤੇ ਵਿਰੋਧਤਾ ਵੱਧਦਾ ਜੀ?
ਮੋਦੀ ਕਰਕੇ।
ਮੋਦੀ ਕਰਕੇ।
ਹਾਂ,
ਮੋਦੀ ਤੋਂ ਨਹੀਂ ਖੜਾ ਹੋਣਾ ਚਾਹੀਦਾ ਸੀ ਹੰਸਰਾਜ ਹੰਸ ਨੂੰ?
ਵੀ ਕੀ ਕਹਿਣਾ, ਪਾਰਟੀਆਂ ਤਾਂ ਹੋਣਾ ਹੀ ਹੋਣਾ ਸਾਰੀਆਂ ਨੇ ਖੜੇ, ਪਰ ਜਿੱਤ ਹਾਰ ਇਹ ਕਰਮਾਂ ਦੀ ਹੈ।
ਹਾਂ, ਹੂੰ
ਪਰ ਵਿਰੋਧ ਤਾਂ ਉਹ 'ਤੇ ਵੱਧ, ਉਹਦੇ ਪੁਲਿਸ ਵੱਧ ਆਉਂਦੀ ਹੈ, ਦੂਜਿਆਂ 'ਤੇ ਕੋਈ ਐਡਾ ਚਾਂਸ ਨਹੀਂ।
ਆਮ ਆਦਮੀ ਪਾਰਟੀ ਨੂੰ ਵੀ ਕਿਸਾਨ ਸਵਾਲ ਕਰਦੇ ਆ।
ਇਹ ਸਵਾਲ ਤਾਂ ਜੇ ਉਹਦਾ ਜਿਹਨੇ ਕਰਨੇ ਉਹਨੇ ਕਰਨੇ ਹੀ ਹੈ, ਪਰ ਵੋਟਾਂ ਤਾਂ ਬਈ ਜਿੱਤ ਹਾਰ ਤਾਂ ਕਰਮਾਂ 'ਤੇ ਹੈ।
ਹੂੰ ਕਰਮਾਂ ਤੇ ਆ।
ਹਾਂ,
ਨਹੀਂ, ਕਰਮ ਕਿੱਧਰ ਗਏ? ਵੋਟਾਂ ਤਾਂ ਤੁਸੀਂ ਪਾਉਣੀਆਂ
ਨਹੀਂ ਕਰਮ ਜੀ ਨੂੰ ਜ਼ਿਆਦਾ ਪੈ ਉਹਦੇ ਕਰਮਾਂ ਨੂੰ
ਉਹ ਮਨਾਂ ਚ ਵਸਦਾ, ਉਹ ਤਾਂ ਮਨਾਂ ਚ ਵਸਦਾ ਉਹ ਮਨਾਂ ਚ।
ਹੈ, ਮਨਾਂ 'ਚ ਵਸਦਾ।
ਹਾਂ, ਹੁਣ ਡਿੰਪੀ ਸਾਡੇ ਜਮਾਂ ਜਿੱਤ ਗਿਆ ਸੀਗਾ ਐਤਕੀ ਐਮ ਐਲ ਏ, ਇਕੱਲੇ ਗਿੱਦੜਬਾਹੇ ਨੇ ਜਿਤਾਤਾ ਉਹ ਰਾਜਾ ਵੜਿੰਗ, ਇਕੱਲੇ ਗਿੱਦੜਬਾਹੇ ਨੇ।
ਹਾਂ ਹਾਂ ਹੂੰ ਅੱਛਾ ਜੀ।
ਉੱਥੇ ਛੱਡ ਕੇ ਆ ਗਿਆ ਸੀ ਰਾਜਾ ਵੜਿੰਗ, ਮੈਂ ਤਾਂ ਬਸ ਜਾਂਦਾ।
ਰਾਜਾ ਵੜਿੰਗ ਕਹਿੰਦਾ ਮੈਂ ਮੁੱਖ ਮੰਤਰੀ ਬਣੂੰਗਾ, ਮੇਰੀਆਂ ਹੱਥ ਹੱਥਾਂ ਦੀਆਂ ਲਕੀਰਾਂ ਦੱਸ ਦਿੰਦਾ, ਕਿਵੇਂ ਬਣ ਜੂਗਾ ਰਾਜਾ ਵੜਿੰਗ ਮੁੱਖ ਮੰਤਰੀ?
ਕਹਿ ਨਹੀਂ ਸਕਦੇ।
ਐਤਕੀ ਬਣ ਜੇ ਉਹਦੀਆਂ ਸੀਟਾਂ ਜ਼ਿਆਦਾ ਨੇ, ਐਤਕੀ ਬਣਦਾ ਸੀ, ਤੀਜੀ ਆ ਜਿੱਤ ਗਿਆ ਉਹ, ਹੱਕ ਸੀ ਉਹਦਾ ਬਣਦਾ ਐਤਕੀ ਬਣਾਉਣਾ ਸੀ ਉਹਨੂੰ।
ਹੂੰ ਠੀਕ ਹੈ। ਅੱਛਾ ਜੀ।
ਹਾਂ, ਪਰ ਸੀਟਾਂ ਵੀ ਵੱਧ ਗਈਆਂ ਝਾੜੂ ਵਾਲਿਆਂ ਦੀਆਂ।
ਹਾਂ, ਹੁਣ ਉਹਨੂੰ ਪ੍ਰਧਾਨ ਬਣਾਇਆ ਹੋਇਆ, ਤੁਹਾਨੂੰ ਪਤਾ ਕਾਂਗਰਸ ਨੇ?
ਬਣਾਇਆ ਬਣਾ ਬਣਾਇਆ ਹਾਂ ਬਣਾਇਆ।
ਹਾਂ, ਤੇ ਜਿੱਤ ਜਾਣਗੇ ਉਹ ਤੇਰਾਂ ਸੀਟਾਂ ਕਾਂਗਰਸ ਵਾਲੇ?
ਨਹੀਂ, ਤੇਰਾਂ ਤਾਂ ਨਹੀਂ ਜਾਂਦੀਆਂ,
ਇਹ
ਕਿਵੇਂ?
ਤੇਰਾਂ ਨਹੀਂ ਸਾਰੀਆਂ, ਤੇਰਾਂ ਦੀਆਂ ਤੇਰਾਂ ਨਹੀਂ ਜਾਂਦੀਆਂ,
ਅੱਛਾ ਜੀ।
ਜੇ ਉਹਨਾਂ ਨੇ ਕੰਮ ਕੀਤੇ, ਕੰਮ ਦੇ
ਵੰਡਵੀਆਂ ਜਾਣੀਆਂ ਸਾਰਿਆਂ ਨੂੰ।
ਆਮ ਆਦਮੀ ਪਾਰਟੀ ਵਾਲੇ ਕਹਿੰਦੇ ਅਸੀਂ ਲੈ ਜਾਂਗੇ ਤੇਰਾਂ,
ਉਹ ਨਾ ਉਹ ਤੇਰਾਂ ਲੈ ਜਾਣ, ਤੇਰਾਂ ਕਾਈ ਪਾਰਟੀ ਨਹੀਂ ਜਾਂਦੇ, ਸਭ ਨੂੰ ਵੰਡਵੀਆਂ ਜਾਣਗੀਆਂ।
ਵੰਡਾਂਗਾ ਜਾਣਗਾ।
ਹਾਂ,
ਕਿਵੇਂ ਲੋਕ ਕੰਮਾਂ ਨੂੰ ਵੋਟ ਪਾਉਂਦੇ ਆ ਕਿ ਵੰਡ ਕੇ ਜੇ ਪਾ ਦਿੰਦੇ ਆ?
ਲੋਕ ਅੱਡੋ ਅੱਡੀ ਮਾਨ ਆ, ਕਿਸੇ ਦਾ ਕਿਸੇ ਨੂੰ ਪਾਈ ਜਾਂਦਾ, ਕੋਈ ਕਿਸੇ ਨੂੰ ਪਾਈ ਜਾਂਦਾ।
ਕੰਮ ਕਾਰ ਦੇਖਦੇ ਨਹੀਂ?
ਨਹੀਂ, ਕੰਮ ਕਾਰਾਂ ਦਾ ਕੋਈ ਤਲਕ ਨਹੀਂ ਕਿਸੇ ਦਾ,
ਅੱਛਾ, ਊਂ ਹੀ ਪਾ ਦਿੰਦੇ ਆ ਜਿਹੜੇ ਦਾ ਝੰਡਾ ਲੱਗਿਆ।
ਜਿਹਦਾ ਬਸ
ਮਨ ਦੀ ਗੱਲ ਆ।
ਨਹੀਂ ਮਨ ਤਾਂ ਵਿੱਚੋਂ ਮਨ ਹੁੰਦਾ ਤਾਂ ਫੇਰ ਹੀ ਪਾਉਂਦੇ, ਐਂ ਤਾਂ ਕਿਵੇਂ
ਕਿਵੇਂ?
ਜਾਂ ਵਿੱਚੋਂ ਮਨ ਦੀ ਤੂੰ ਗੱਲ ਸੁਣ ਲਾ
ਵਿੱਚੋਂ ਮਨ।
ਹੂੰ
ਵੀ ਇਹਨਾਂ ਦੇ ਹੰਸਰਾਜ ਆਇਆ, ਸਾਰਾ ਪਿੰਡ ਵਿਰੁੱਧ ਸੀ,
ਹੂੰ
ਹੂੰ
ਇਹ ਇਕੱਲਾ ਘਰ ਸੀ, ਤੇ ਫਿਰ ਇਹ ਹੰਸਰਾਜ ਨੂੰ ਦੂਜਾ ਪਿੰਡ ਕਿਵੇਂ ਪਾ ਦੂਗਾ ਇਹ ਵੋਟ?
ਹੂੰ
ਪਾ ਦੂਗਾ?
ਠੀਕ ਹੈ। ਹੂੰ
ਜਦੋਂ ਝੰਡੇ ਲਈ ਧਰਨੇ ਲਾਈ ਖੜੇ ਆ,
ਐਸੇ ਸਹੀ
ਹੂੰ
ਉਹ ਬੰਦੇ ਹੰਸਰਾਜ ਨੂੰ ਵੋਟ ਕਿਵੇਂ ਪਾਉਣਗੇ?
ਠੀਕ ਹੈ।
ਤੇ ਜਿੱਥੇ ਮਨ ਹੋਊ ਉੱਥੇ ਹੀ ਪਾਉਣਾ, ਅੰਦਰਲਾ ਮਨ ਪਾਊਗਾ ਨਾ ਉਹਦੇ
ਅੱਛਾ,
ਉਹਨਾਂ ਜੋ ਦੂਜਿਆਂ ਨੂੰ, ਤਿੰਨਾਂ ਨੂੰ, ਚਾਰਾਂ ਨੂੰ ਕਿਸੇ ਨੂੰ ਪਾ ਜਾਣ,
ਆਖੇ
ਠੀਕ ਹੈ।
ਜੋ ਚੰਚ
ਹੰਸਰਾਜ ਨੂੰ ਨਹੀਂ ਉਹ ਪਾਉਂਦੇ, ਨਹੀਂ ਪਾਉਂਦੇ।
ਹੰਸਰਾਜ ਨੂੰ ਨਹੀਂ ਪਾਉਂਦੇ? ਕੀ ਗੱਲ, ਕਾਹਤੋਂ ਨਫ਼ਰਤ ਕਰਦੇ ਹੰਸਰਾਜ?
ਉਹ ਮੋਦੀ ਕਰਕੇ ਕਰਦੇ ਵੀ ਉਹਨੇ ਗਾਲਾਂ ਗੂਲਾਂ ਉਹਦੇ ਧਰਨੇ ਵਾਲਿਆਂ ਨੂੰ ਕੱਢੀਆਂ ਸੀ, ਉਹਦੇ ਕਰਕੇ ਉਹ ਨਫ਼ਰਤ ਮੰਨਦੇ ਆ,
ਮੋਦੀ ਕਰਕੇ।
ਮੁੰਡਾ ਵੀ ਮਰਿਆ ਕੋਲੋਂ, ਇਹ ਠਾ ਠਾਣੇ ਵਾਲੀ ਗੋਲੀ ਵੱਜ ਗਈ, ਮੁੰਡਾ ਵੀ ਮਰਿਆ।
ਹਾਂਜੀ, ਸ਼ੁਭਕਰਨ ਮਰਿਆ ਜੀ।
ਹਾਂ, ਮੁੰਡਾ ਮਰਿਆ
ਉਹਦੇ ਕਰਕੇ ਥੋੜ੍ਹਾ
ਤੁਹਾਨੂੰ।
ਉਹਦੇ ਸ੍ਰੀ ਬੁੱਟਰ ਦਾ ਬੜਾ ਹਜ਼ਾਰ ਆਇਆ ਇਹਦਾ ਉੱਥੇ
ਜਿਹਾ ਰੋਸ ਵੱਧ ਆ ਉਹਨਾਂ
ਅੱਛਾ ਜੀ, ਠੀਕ ਹੈ।
ਸ੍ਰੀ ਬੁੱਟਰ। ਹਾਂ, ਬਹੁਤ ਜ਼ਿਆਦਾ
ਵੀ ਰੋਸ ਉਹਦੇ ਤੇ ਵੱਧ ਕਰਦੇ ਆ ਦੁਨੀਆ।
ਉਹਦੇ ਤੇ ਵੱਧ ਕਰਦੇ ਆ।
ਵੀ ਤੂੰ ਜੇ ਠਾ ਠਾ ਵੀ ਤੁਹਾਡੇ ਤੋਂ ਅਠਾਰਾਂ ਤੇ ਬਣਾਇਆ, ਤੂੰ ਕੁਛ ਵੀ ਨਹੀਂ ਗਾ ਉਹਨੂੰ ਆਦੇ ਸੋਚਿਆ
ਦੂਜਾ ਤਾਂ ਨਹੀਂ, ਦੂਜਾ ਕੋਈ ਕਿਸੇ ਨੂੰ ਕੁਛ ਕਰੀ ਜਾਵੇ।
ਅੱਛਾ,
ਕੋਈ ਨਾ ਸਾਡੇ ਮਰੇ ਤੇ ਆਇਆ ਨਾ ਧਰਨੇ ਆਏ ਤੇ ਆਇਆ ਮੁੜ ਕੇ ਗਿਆ ਇਹਨੂੰ ਨਾ ਕਿ ਮੈਥੋਂ ਆਇਆ ਨਹੀਂ ਗਿਆ।
ਠੀਕ ਹੈ, ਠੀਕ ਹੈ।
ਤੂੰ ਆਖਦੇ ਪਹਿਲਾਂ ਤੂੰ ਕਿਵੇਂ ਜਾਵੜੇ ਸਾਨੂੰ ਠਾਉਣ ਵੇਲੇ ਆਏ ਹੋਈ ਅਸੀਂ
ਹੂੰ ਬਾਪੂ, ਅਕਾਲੀ ਕਹਿੰਦੇ ਅਸੀਂ ਬਹੁਤ ਚੰਗੇ ਕੰਮ ਕੀਤੇ ਆ ਪਹਿਲਾਂ, ਚੰਗੇ ਕੀਤੇ ਆ ਕੁਛ ਇਹਨਾਂ ਨੇ ਅਕਾਲੀਆਂ ਨੇ?
ਚੰਗੇ ਕੀਤੇ ਆ।
ਕੀ ਚੰਗਾ ਕੀਤਾ?
ਇੱਕ ਤਾਂ ਇਕਵੰਜਾ ਹਜ਼ਾਰ ਰੁਪਈਆ ਦਿੰਦੇ ਆ ਸੀਨਸ ਕਮਰ ਸਾਨੂੰ ਕੁੜੀ ਦੇ ਵਿਆਹ ਵੇਲੇ, ਇਕਵੰਜਾ ਹਜ਼ਾਰ।
ਹੂੰ ਹਾਂ ਹੂੰ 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 ਹੂੰ
ਫੇਰ ਪੈਨਸ਼ਨ ਪੰਦਰਾਂ ਸੌ ਬੈਠਿਆਂ ਨੂੰ ਆ ਜਾਂਦੀ ਹੈ। ਫੇਰ ਕਣਕ ਮੁਫਤ ਦਿੰਦੇ ਆ ਤੇ ਹੋਰ ਇਹਨਾਂ ਕੀ ਦੇ ਦੇਣਾ ਸਾਨੂੰ?
ਪੰਜ ਸੌ ਉਹਨਾਂ ਨੇ ਜੀ।
ਠੀਕ ਹੈ, ਫਿਰ ਲੋਕਾਂ ਨੇ ਕਾਹਤੋਂ ਪਿੱਛੇ ਕਰਤੇ ਬਾਪੂ ਬਾਨਵੇਂ ਐਮਐਲਏ ਆਮ ਆਦਮੀ?
ਪੰਜ ਸੌ ਉਹਨਾਂ ਦਾ ਸੀ।
ਪਿੱਛੇ ਪਿੱਛੇ ਉਹ ਕਰਦੇ ਬਾਦਲ ਦੀ ਜਦੋਂ ਚੱਲਣੋਂ ਹਟ ਗਈ, ਉਦੋਂ ਸੁਖਬੀਰ ਦੀ ਥੋੜ੍ਹੀ ਬੋਲੀ ਲਾਕ ਹੈ ਤੇ ਬਾਕੀ ਜਿਹੜੇ ਸੁਖਬੀਰ ਉਹਦਾ ਜਖਵੀਰ ਦਾ ਸੀ ਸਾਲਾ, ਉਹਨਾਂ ਨੇ ਰਲ ਮਿਲ ਕੇ ਖਰਾਬ ਕੀਤਾ ਬਾਦਲ ਨੇ, ਆਪ ਨਹੀਂ ਮਾੜਾ ਸੀਗਾ ਉਹ।
ਅੱਛਾ, ਹੂੰ, ਅੱਛਾ, ਪ੍ਰਕਾਸ਼ ਸਿੰਘ ਬਾਦਲ ਆਪ ਨਹੀਂ ਮਾੜੇ ਸੀ।
ਆਪ ਖਾਂਦਾ ਵੀ ਸੀਗਾ ਤੇ ਖਵਾਉਂਦਾ ਵੀ ਸੀਗਾ ਲੋਕਾਂ ਨੂੰ। ਹਾਂ ਹਾਂ, ਐ ਨਹੀਂ ਸੀ ਵੀ
ਅੱਛਾ ਜੀ, ਤੇ ਫਿਰ ਆਮ ਆਦਮੀ ਪਾਰਟੀ ਨੇ ਹੁਣ ਕੋਈ ਮਾੜਾ ਕੰਮ ਕੀਤਾ ਕੁਛ? ਕੀ ਕੀਤਾ ਮਾੜਾ, ਇਹ ਦੱਸ ਦਿਓ।
ਆਮ ਪਾਰਟੀ ਨੇ ਮਾੜਾ ਨਹੀਂ ਕੀਤਾ ਕੋਈ, ਐਵੇਂ ਨਹੀਂ।
ਹਾਂ, ਚੰਗਾ ਕੀ ਕੀਤਾ ਫਿਰ?
ਨਾ ਜੇ ਚੰਗਾ ਹੋਇਆ ਤੇ ਨਾ ਮਾੜਾ ਹੋਇਆ, ਕੁਛ ਨਹੀਂ ਅਜੇ ਤਾਂ ਹੋਇਆ
ਚੰਗਾ ਵੀ ਮੇਰੇ ਤਾਂ ਹਾਂ ਕੁਛ ਨਹੀਂ ਹੋਇਆ।
ਅੱਛਾ, ਦੋ ਸਾਲ ਰਾਜ ਕਰ ਗਏ, ਹਜੇ ਕੁਛ ਨਹੀਂ ਹੋਇਆ।
ਹਾਂ, ਇਹ ਕੱਲੀ ਕੱਲੀ ਵੱਡੀ
ਨਾ, ਕੁਛ ਨਹੀਂ ਹੋਇਆ।
ਹੁਣ ਦੁਬਾਰੇ ਦੇਵੋਗੇ ਮੌਕਾ ਆਮ ਆਦਮੀ ਪਾਰਟੀ ਨੂੰ?
ਵੱਡੀ ਵਾਲੇ ਇਕੱਲੇ ਉਹਨਾਂ ਨੇ ਫੜੇ ਆ, ਉਹ ਉਹ ਫੜ ਲਏ ਜੇ ਕੋਈ ਵੱਢੀ ਲੈਂਦਾ ਸੀ ਉਹ ਇਕੱਲਾ ਸੀ।
ਉਹ ਟਾਈਮ ਦੱਸੂਗਾ ਜੇ ਟਾਈਮ ਦੱਸੂਗਾ।
ਟਾਈਮ ਦੱਸੂਗਾ ਜੀ। ਹਾਂਜੀ ਬਾਈ, ਕੀ ਹਾਲ ਆ?
ਉਹ ਇਹਨੂੰ ਬਸ ਮੈਨੂੰ ਤਾਂ ਘੱਟ ਆ ਥੋੜਾ ਜਿਹਾ ਜਾਣਕਾਰੀ, ਮੈਂ ਨਹੀਂ ਬੋਲਿਆ ਕਦੇ, ਮੈਂ ਸੋਟੀ ਤੇ ਤੁਰਦਾ ਬਸ।
ਅੱਛਾ, ਸੋਟੀ ਤੇ ਤੁਰਦਾ।
ਹਾਂ,
ਅੱਛਾ, ਤੈਨੂੰ ਨਹੀਂ ਚਾਹੀਦੀ ਸੁੱਖ ਸਹੂਲਤ ਕੋਈ?
ਜਿਹੜਾ ਨਹੀਂ ਨਾ ਬੋਲਿਆ।
ਸੁੱਖ ਸਹੂਲਤ ਮੈਨੂੰ ਤਾਂ ਸੱਤ ਸਾਲ ਹੋ ਗਏ ਸੱਟ ਵੱਜੀ ਨੂੰ, ਮੇਰੀ ਤਾਂ ਪੈਨਸ਼ਨ ਨਹੀਂ ਲੱਗੀ ਅਜੇ, ਮੈਂ ਕੀ ਕਰਨੀ।
ਅੱਛਾ, ਕਈ ਤੇਰੀ ਪੈਨਸ਼ਨ ਘਰੇ ਆ ਕੇ ਲਾ ਜਾਣ, ਉਹਨਾਂ ਨੂੰ ਕੀ ਪਤਾ ਮੁੱਖ ਮੰਤਰੀ ਤੇਰੇ ਕੋਲ ਘਰੇ ਆਵੇ?
ਤੇ ਘਰੇ ਹੁਣ ਦਿਸੀ ਜਾਂਦਾ ਜਿਹੜੇ ਬੰਦੇ ਵੋਟਾਂ ਪਾਟਾਂ ਲੈਂਦੇ।
ਨਹੀਂ, ਉਹਨੂੰ ਦਿਸੂ ਕਿਵੇਂ? ਉਹਨੂੰ ਦਿਸੂ ਕਿਵੇਂ ਬਾਈ, ਜਦੋਂ ਤੂੰ ਦੱਸਦਾ ਰਿਹਾ ਨਹੀਂ, ਹੱਥ ਤਾਂ ਤੂੰ ਉਹਦੇ ਨਹੀਂ ਕਰੀ ਜਾਂਦਾ।
ਕਿਹਦੇ
ਦੁੱਖ ਤਕਲੀਫ ਤਾਂ ਤੈਨੂੰ ਆ, ਲੱਤ ਤੇਰੀ ਟੁੱਟੀ ਆ, ਸੱਟ ਤੇਰੇ ਵੱਜੀ ਆ, ਮੁੱਖ ਮੰਤਰੀ ਨੂੰ ਕਿਵੇਂ ਪਤਾ ਲੱਗੂਗਾ? ਐਂ ਦੱਸ।
ਮੁੱਖ ਮੰਤਰੀ ਨੂੰ? ਮੁੱਖ ਮੰਤਰੀ ਤਾਂ ਨਹੀਂ ਕਿਸੇ ਕੋਲੇ ਵੀ ਆਉਂਦਾ, ਇੱਥੇ ਜਨਤਾ ਹੀ ਫਿਰਦੀ ਆ।
ਜਨਤਾ ਫਿਰਦੀ ਹੈ, ਤੂੰ ਦੱਸਣਾ ਨਹੀਂ ਚਾਹੁੰਦਾ, ਫਿਰ ਤੂੰ ਕਹਿਣਾ ਕਿ ਸਰਕਾਰ ਨਹੀਂ ਕੁਝ ਕਰਦੀ, ਘਰੇ ਆ ਕੇ ਕਿਵੇਂ ਆਵੇ?
ਕੰਮ ਕੰਮ ਦੱਸ ਕੇ ਕਿਹਨੂੰ ਕਿਹਨੂੰ ਦੱਸੀਏ,
ਪਤਾ ਲੱਗੇ ਘਰੇ ਘਰੇ ਮੁੱਖ ਮੰਤਰੀ ਕਿਹਦੇ ਆਵੇ, ਇਕੱਲੇ ਇਕੱਲੇ ਦੇ।
ਸਾਲਾਂ 'ਚ ਪੰਜ ਸੌ
ਦੱਸੀਏ ਕਿਹਨੂੰ ਕੁਛ? ਦੁੱਖ ਰੋਣ ਨੂੰ ਜੀ ਨਹੀਂ ਕਰਦਾ ਕਿਸੇ ਕੋਲੇ।
ਤਾਂ ਆ ਅਸੀਂ ਤੁਹਾਡੇ ਕੋਲੇ ਆਏ ਆ, ਉਹਨਾਂ ਦੇ ਕੋਲ ਪਹੁੰਚੂਗੀ ਇਹ ਗੱਲ, ਦੱਸਣਾ ਤੁਸੀਂ ਚਾਹੁੰਦੇ ਨਹੀਂ ਹੈਗੇ।
ਪਰ ਦੱਸ ਕੇ ਕੀ ਕਰਨਾ ਜਦੋਂ ਸੁੱਖ ਕੁਛ ਮਿਲਣਾ ਕਰਨਾ, ਸੁੱਖ ਸਹੂਲਤ ਨਹੀਂ ਮਿਲਣੀ
ਮਿਲਣਾ ਨਹੀਂ ਹੈ। ਕਿਉਂ ਇੰਨਾ ਨਾਰਾਜ਼ ਹੋਇਆ ਵੀ ਮਿਲਣਾ ਨਹੀਂ? ਤੈਨੂੰ ਕਿਵੇਂ ਪਤਾ ਵੀ ਮਿਲਣਾ ਨਹੀਂ?
ਤੇ ਮਿਲਦਾ ਹੀ ਨਹੀਂ।
ਅੱਛਾ ਜੀ, ਕਿਵੇਂ ਕਹਿ ਸਕਦੇ ਹੋ ਮਿਲਦਾ ਨਹੀਂ?
ਜਿਹੜਾ ਸਰਕਾਰੀ ਡਾਕਟਰ ਦਿੱਤੇ ਵੇ ਆ, ਉਹਨਾਂ ਦਾ ਇਲਾਜ ਵਾਸਤੇ ਤੇ ਉਹਨਾਂ ਕੋਲ ਗਏ ਨਹੀਂ ਤੁਸੀਂ?
ਤੇਰਾ ਸਰ ਕੀ ਹੋਇਆ ਤੁਹਾਡੇ ਅਸਲ ਦੇ ਵਿੱਚ, ਕੀ ਹੋਇਆ ਕੀ ਹੈ?
ਡਿੱਗਿਆ ਮੋਟਰਸਾਈਕਲ ਤੋਂ
ਮੋਟਰਸਾਈਕਲ ਤੋਂ ਡਿੱਗਿਆ, ਕਦੋਂ ਦੀ ਗੱਲ ਹੈ?
ਤੇ ਦੋ ਹਜ਼ਾਰ ਸੋਲਾਂ ਸੱਤ ਮਾਰਚ।
ਕੀ ਹੋਇਆ ਫਿਰ, ਹੁਣ ਲੱਤ ਤੁਰਦੀ ਨਹੀਂ?
ਹੁਣ ਬਸ ਸਰਕਲ ਘੱਟ ਆ ਖੂਨ ਦਾ, ਥੱਲੇ ਨੂੰ ਮੈਂ ਜਾਂਦਾ ਨਹੀਂ ਜਿੰਨਾ
ਤੇ ਸਰਕਾਰੀ ਹਸਪਤਾਲ ਚੋਂ ਇਲਾਜ ਕਰਾਉਂਦਾ, ਕੀ ਕਹਿੰਦੇ?
ਗਿਆ ਸਾਂ। ਪੰਜ ਦਿਨ ਲਾ ਕੇ ਉੱਥੋਂ ਸਿਟੀ ਦੇ ਦੀ ਘਰੇ ਆ ਗਿਆ।
ਅੱਛਾ, ਕਿ ਫ੍ਰੀ ਕੀਤਾ ਇਲਾਜ?
ਹੋਰ ਫਰੀ ਨਾ ਕਿਤੇ ਪੈਸੇ ਲੱਗੇ ਉੱਥੇ, ਜਿਹੜੀਆਂ ਆਮ ਦਵਾਈਆਂ ਜਿਹੜੀਆਂ ਸਟੋਰਾਂ ਸਟਾਰਾਂ ਚੋਂ ਲੱਗ ਲਈਆਂ।
ਆਮ ਆਦਮੀ ਪਾਰਟੀ ਕਹਿੰਦੀ ਫ੍ਰੀ ਹੁੰਦਾ ਸਰਕਾਰੀ ਹਸਪਤਾਲਾਂ 'ਚ ਇਲਾਜ।
ਉਹ ਹੁਣ ਮੈਂ ਆਪਾਂ ਕਰਾਉਣਾ ਹੀ ਨਹੀਂ, ਬਸ ਨਿਬੜ ਗਿਆ ਕੰਮ। ਉਹਦਾ ਉਦੋਂ ਉਦੋਂ ਸੀਗਾ ਕੰਮ ਸੋਲਾਂ ਵੇਲੇ, ਹੁਣ ਜਿੰਨਾ ਕੁ ਤੁਰਨ ਲੱਗ ਗਏ ਵਧੀਆ। ਹੁਣ ਕੀ ਆਪਾਂ ਘੋੜਾ ਭਜਾਉਣਾਗਾ, ਇੰਨਾ ਕੁ ਜਿੰਨਾ ਕੁ ਤੁਰੇ ਫਿਰਦੇ ਰੋਟੀ ਖਾ ਛੱਡਦੇ ਆ ਉਹਦੀ।
ਅੱਛਾ
ਤੇਰੀ ਤਾਂ ਉਮਰ ਵੀ ਪੰਤਾਲੀ ਕੁ ਸਾਲ ਦੀ ਆ, ਹਜੇ ਤੇਰਾ ਬਹੁਤ ਸਮਾਂ ਪਿਆ, ਤੂੰ ਇਸ ਕਰਕੇ ਇਲਾਜ ਤਾਂ ਕਰਵਾਉਣਾ ਜ- ਹੱਥ
ਅੱਛਾ ਜੀ, ਤੇ ਹਜੇ ਬਹੁਤ ਸਮਾਂ ਪਿਆ ਬਈ ਤੁਹਾਡੇ।
ਤੇ ਇਲਾਜ ਫਿਰ ਉਹ ਇਲਾਜ ਕਰਾਉਂਦੇ ਕਹਿੰਦੇ ਗੱਡੀ ਨਾ ਨਾ ਚੜਾ ਦੇਣ ਜਮਾਂ ਹੀ ਕਦੇ ਹੋਰ ਤੇ ਹੋਰ
ਅੱਛਾ ਜੀ, ਐਂ ਡਰ ਲੱਗਦਾ ਨਹੀਂ? ਡਾਕਟਰਾਂ ਦੀ ਕੀ ਰੰਜਿਸ਼ ਹੈ ਤੁਹਾਡੇ ਨਾਲ ਵੀ ਤੁਹਾਨੂੰ ਗੱਡੀ ਚੜਾ ਦੇਣਗੇ?
ਵੀਰ ਕੇ ਚੜ ਜਾਂਦਾ ਸੀ, ਕਿਹੜਾ ਪਤਾ ਲੱਗਦਾਗਾ।
ਅੱਛਾ, ਐਂ ਕਿਵੇਂ ਵੀਰ ਕੇ ਚੜ ਜਾਣ?
ਹੋਰ ਲੈ ਯਾਰ, ਜਦੋਂ ਕੋਈ ਨਾ ਇਲਾਜ ਕਰਨਾ ਹੋਵੇ ਅਗਲਾ ਗੋਲੀ ਮਾਰੋ ਪਰੇ ਭੈਣ ਦੇਣੇ ਨੂੰ, ਇਹਨੂੰ ਕੀ ਕਰਾਉਣਾਗਾ।
ਅੱਛਾ ਅੱਛਾ ਜੀ,
ਹੋਰ
ਕੋਸ਼ਿਸ਼ ਤਾਂ ਕਰ, ਮਤਲਬ ਵੀ ਡਾਕਟਰਾਂ ਤੋਂ ਤਾਂ ਚਲੋ ਆਪਾਂ ਆਏ ਨਹੀਂ ਉਮੀਦ ਕਰ
ਕੋਸ਼ਿਸ਼ ਤਾਂ ਕਰਨੀ ਸੀ ਤੁਸੀਂ, ਡਾਕਟਰ ਨਾਲ ਗੱਲਬਾਤ ਤਾਂ ਕਰਨੀ।
ਉਹ ਕਰੀ ਸੀ ਭਰਾਵਾ
ਸਕਦੇ, ਹਰ ਇੱਕ ਨੂੰ ਮਾਰਦੀ ਆ।
ਹਾਂ
ਪੰਜ ਛੇ ਮੈਂ ਸੀਜ਼ਨ ਪਿਆ ਰਿਹਾ ਫਰੀਦਕੋਟ, ਛੀਆਂ ਦਿਨਾਂ ਬਾਅਦ ਉੱਥੇ ਚੂਹੇ ਨੱਚੀ ਗਏ ਤੇ ਮੈਂ ਕਿਹਾ ਚਲੋ ਇੱਥੇ ਤਾਂ ਉਦੋਂ ਕੰਮ ਪੈਣਾ।
ਹਾਂ, ਹੂੰ, ਚੂਹੇ ਨੱਚਦੇ ਸੀ?
ਚੂਹੇ ਬਹੁਤ ਮੋਟੇ ਆ ਉੱਥੇ।
ਅੱਛਾ ਜੀ, ਹਸਪਤਾਲ ਦੇ ਵਿੱਚ।
ਹਾਂ, ਤੇ ਹੋਰ ਤੇ ਮੈਂ ਵੇਖਿਆ ਆਪ।
ਤੈਨੂੰ ਕਿਵੇਂ ਪਤਾ? ਅੱਛਾ ਜੀ, ਨਹੀਂ ਨਹੀਂ ਕੇਅਰ ਨਹੀਂ ਕਰਦੇ ਡਾਕਟਰ ਉੱਥੇ?
ਹੋਰ ਲੈ ਉੱਥੇ ਮੇਰਾ ਮੁੰਡਾ ਸੱਦ ਲੈਣਾ ਜਿਹੜਾ ਮੇਰੇ ਵਿੱਚ ਨਾਲ ਮੈਨੂੰ ਧੂਈ ਫਿਰਦਾ ਸੀ, ਮੈਂ ਐਡੇ ਐਡੇ ਚੂਹੇ ਆ ਖਲੇਪੜਾ ਜਿਹੜੇ ਜਿਹੜੇ।
ਅੱਛਾ ਜੀ, ਉਹ ਤਾਂ ਕਹਿੰਦੇ ਸਫਾਈ ਵਾਲੀ ਹਸਪਤਾਲਾਂ ਦੇ ਵਿੱਚ।
ਸਫਾਈ ਦਾ ਅੰਤ ਆ ਕੋਈ?
ਕਿਉਂ?
ਹੋਰ ਸਫਾਈ ਵਿਖਾਈ ਦਾ ਸੀ ਵੀ ਭਗਵੰਤ ਮਾਨ ਨੇ ਹੁਣ ਸਰ ਜਦੋਂ ਡਾ- ਕਿਹੜਾ ਡਾਕਟਰ ਨੂੰ ਉੱਤੇ ਪਾਤਾ ਸੀ ਚੱਕ ਕੇ।
ਗੱਦਿਆਂ ਤੇ?
ਪਾਇਆ ਨਹੀਂ?
ਹਾਂ।
ਰਾਜ ਬਹਾਦਰ ਨੂੰ, ਡਾਕਟਰ ਰਾਜ ਬਹਾਦਰ ਨੂੰ ਪਾਤਾ ਸੀ ਪਾਟੇ ਗੱਦੇ ਤੇ।
ਫਿਰ ਹਾਂ।
ਤੇ ਸਫਾਈ ਇੰਨੀ ਥੋੜੀ ਸੀਗੀ ਉੱਤੇ।
ਅੱਛਾ ਜੀ।
ਉਦੋਂ ਬਾਅਦ ਉਹਨਾਂ ਨੇ ਪਤਾ ਨਹੀਂ ਚਾਦਰ ਸਿੱਟੀ ਜਾਂ ਨਹੀਂ ਸਿੱਟੀ, ਕੀ ਕਰਿਆ ਬਈ।
ਠੀਕ ਹੈ।